ਲਓ ਜੀ, ਮੈਂ ਵੀ ਲਾ ਲਈ ਮਹਿੰਦੀ ਸਾਉਣ ਮਹੀਨੇ ਦੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਤੇ ਅੱਜ ਸਵੇਰ ਸਵੇਰ ਸੁਬਾਹ ਦਾ ਟਾਈਮ ਆ ਤੇ ਇੱਥੇ ਬੈਠੇ ਪਏ ਸੀ, ਚਾਹ ਪੀਂਦੇ ਪਏ ਸੀ ਤੇ ਅਚਾਨਕ ਧਿਆਨ ਗਿਆ ਮੇਰਾ। ਪਹਿਲਾਂ ਤੇ ਗਾਲੜ ਜਿਹੜਾ ਵਿੱਚ ਵੜਿਆ ਹੋਇਆ ਸੀ ਤੇ ਮੈਂ ਅਚਾਨਕ ਡਰ ਗਈ ਵੀ ਬੋੜੀ ਹਿਲਦੀ ਪਈ ਆ ਤੇ ਪਤਾ ਨਹੀਂ ਵਿੱਚ ਕੀ ਆ। ਤੇ ਜਦੋਂ ਬਾਹਰ ਨਿਕਲਿਆ ਤੇ ਫਿਰ ਪਤਾ ਲੱਗਾ ਵੀ ਇਹ ਗਾਲੜ ਆ। ਮੈਂ ਸੋਚਿਆ ਵੀ ਸੱਪ ਵਗੈਰਾ ਹੋਣਾ ਜਿਹੜਾ ਵਿੱਚ ਵੜ ਗਿਆ ਤੇ ਹਿਲਦੀ ਪਈ ਆ, ਕਿਉਂਕਿ ਕੱਲ੍ਹ ਦੁਪਹਿਰੇ ਵੀ ਸੱਪ ਇੱਥੇ ਘੁੰਮਦਾ ਫਿਰਦਾ ਸੀ ਤੇ ਮੈਂ ਸੋਚਿਆ ਵੀ ਸੱਪ ਦੁਬਾਰਾ ਆ ਗਿਆ ਜਿਹੜਾ ਬੋੜੀ ਵਿੱਚ ਵੜ ਗਿਆ ਵਾ ਤੇ ਇਸ ਕਰਕੇ ਬੋੜੀ ਹਿਲਦੀ ਪਈ ਆ। ਤੇ ਇਹ ਵੇਖੋ, ਧਾਗੇ ਕੱਢਦਾ ਪਿਆ ਬੋੜੀ ਦੇ, ਕਿਉਂਕਿ ਇਹਨੇ ਕਿਤੇ ਆਲ੍ਹਣਾ ਬਣਾਉਣਾ ਹੋਣਾ ਵਾ ਤੇ ਤਾਂ ਕਰਕੇ ਇਹ ਧਾਗੇ ਕੱਢ ਕੱਢ ਕੇ ਤੇ ਖੜਦਾ ਪਿਆ। ਕਿਉਂਕਿ ਪਿਛਲੀ ਵਾਰੀ ਵੀ ਸਿਆਲ ਦੀ ਗੱਲ ਆ ਤੇ ਉਦੋਂ ਮੈਂ ਨਾ ਜਰਾਬਾਂ ਪਾਈਆਂ ਹੁੰਦੀਆਂ ਸੀ ਸੁੱਕਣੇ ਤੇ ਉਦੋਂ ਵੀ ਕਿਤੇ ਗਾਲੜ ਹੀ ਲੈ ਗਿਆ ਸੀ। ਤੇ ਮੈਂ ਲੱਭ ਲੱਭ ਕੇ ਖੱਪ ਗਈ ਪੂਰਾ ਵੀ ਪਤਾ ਨਹੀਂ ਇੱਕ ਜਰਾਬ ਰਹਿ ਗਈ ਆ, ਇੱਕ ਪਤਾ ਨਹੀਂ ਕਿੱਥੇ ਚਲ ਗਈ ਆ। ਵੀ ਦੋ ਤਿੰਨ ਜੋੜਿਆਂ ਦੇ ਇੱਦਾਂ ਹੀ ਇੱਕ ਇੱਕ ਲੈ ਜਾਂਦਾ ਸੀ ਤੇ ਇੱਕ ਇੱਕ ਛੱਡ ਜਾਂਦਾ ਸੀ। ਕਾਫੀ ਚਲਾਕ ਆ ਗਾਲੜ। ਤੇ ਅੱਜ ਮੈਨੂੰ ਪਤਾ ਲੱਗ ਗਿਆ ਵੀ ਇਹ ਗਾਲੜ ਨੇ ਜਰਾਬਾਂ ਖੜੀਆਂ ਵਾ, ਇਹ ਸਾਰੀ ਕੀਤੀ ਕਰਾਈ ਜਿਹੜੀ ਗਾਲੜ ਦੀ ਆ ਤੇ ਮੈਨੂੰ ਇਹ ਬੇਵਕੂਫ ਬਣਾਉਂਦਾ ਰਿਹਾ ਗਾਲੜ। ਜੀ, ਸਵੇਰ ਦੇ ਵੱਜ ਗਏ ਨੇ 11 ਤੇ ਹੁਣ ਆਪਾਂ ਲੱਗੇ ਆ ਸਬਜ਼ੀ ਬਣਾਉਣ ਆਲੂ ਬੈਂਗਣ, ਆਲੂ ਬਤੂਆਂ ਦੀ। ਕੱਟ ਕੇ ਰੱਖ ਲਈ, ਬਾਹਰ ਚੁੱਲ੍ਹਾ ਬਾਲ ਦਿੱਤਾ। ਤੇ ਇਹ ਵੇਖੋ ਕਿੰਨੀ ਵਧੀਆ ਚਾਦਰ ਲੱਗਣ ਡਈ, ਪੂਰਾ ਰੈੱਡ ਕਲਰ ਬਹੁਤ ਵਧੀਆ ਲੱਗਦਾ ਹੈ ਚਾਦਰ ਦਾ। ਇਹ ਜਿਹੜੀ ਮੈਂ ਕਾਦੀਆਂ ਤੋਂ ਲਿਆਂਦੀ ਸੀ, ਉਹ ਵਾਲੀ ਚਾਦਰ ਵਿਛਾਈ ਆ। ਤੇ ਇੱਧਰ ਕਦੀ ਬੱਦਲ, ਕਦੀ ਧੁੱਪ, ਕਦੀ ਛਾਂ, ਕਦੀ ਧੁੱਪ, ਕਦੀ ਛਾਂ। ਲਓ ਜੀ, ਇੱਥੇ ਆ ਗਈ ਮੈਂ ਚੌਂਕੇ ਵਿੱਚ ਤੇ ਇੱਥੇ ਮੈਂ ਲਗਾਉਂਦੀ ਪਈ ਹਾਂ ਤੜਕਾ ਆਲੂ ਬਤੂਆਂ ਦੀ ਸਬਜ਼ੀ ਨੂੰ, ਕਿਉਂਕਿ 11 ਵੱਜ ਗਏ ਨੇ ਤੇ ਸਵੇਰ ਦਾ ਸਾਰਾ ਕੰਮ ਕਰ ਲਿਆ ਸੀ ਤੇ ਦੁਪਹਿਰਾਂ ਦੀ ਰੋਟੀ ਵਾਸਤੇ ਸਬਜ਼ੀ ਬਣਾਉਂਦੀ ਪਈ ਹਾਂ। ਬੱਚਿਆਂ ਨੇ ਸਕੂਲੋਂ ਆਉਣਾ ਸੀ। ਤੇ ਇਹ ਵੇਖ ਸਕਦੇ ਮੈਂ ਚੁੱਲ੍ਹਾ ਬਾਲਿਆ ਹੋਇਆ ਵਾ। ਤੇ ਇੱਥੇ ਜਿਹੜੀ ਸਾਡੇ ਚੌਂਕੇ ਦੇ ਉੱਪਰ ਨਾ ਛਾਂ ਰਹਿੰਦੀ ਆ, 11-12 ਵਜੇ ਤੱਕ ਤੇ ਬਿਲਕੁਲ ਪ੍ਰੋਪਰ ਛਾਂ ਰਹਿੰਦੀ ਆ। ਕੋਈ ਆਇਆ ਗਿਆ ਵੀ ਹੋਵੇ ਤੇ ਆਪਾਂ ਮਤਲਬ ਕਿ ਰੋਟੀ ਪਾਣੀ ਕਰ ਸਕਦੇ ਹਾਂ ਚੁੱਲ੍ਹੇ ਦੇ ਉੱਪਰ। ਤੇ ਥੋੜ੍ਹਾ ਜਿਹਾ ਮੇਰਾ ਨਾ ਚੌਂਕਾ ਜਿਹੜਾ ਚੇਂਜ ਹੋ ਗਿਆ, ਕਿਉਂਕਿ ਕੰਧ ਥੋੜ੍ਹੀ ਵੱਡੀ ਕਰ ਦਿੱਤੀ। ਅੱਗੇ ਬੈਕ ਸਾਈਡ ਦਿਖਦੀ ਸੀ, ਹੁਣ ਇਸ ਕਰਕੇ ਦਿਖਦੀ ਨਹੀਂ, ਥੋੜ੍ਹਾ ਚੇਂਜ ਜਿਹਾ ਲੱਗਦਾ ਵਾ। ਤੇ ਆਪਾਂ ਹੁਣ ਫਟਾਫਟ ਤੜਕਾ ਲਗਾਵਾਂਗੇ ਤੇ ਰੋਟੀ ਵਗੈਰਾ ਮੈਂ ਸਵੇਰ ਦੀ ਬਣਾ ਲੈਂਦੀ ਹਾਂ ਤੇ ਬਸ ਇਕੱਲੀ ਸਬਜ਼ੀ ਬਣਾਉਣੀ ਆ।
ਲਓ ਜੀ, ਤੜਕਾ ਲਗਾ ਦਿੱਤਾ ਬਾਹਰ ਚੁੱਲ੍ਹੇ ਤੇ। ਤੇ 12-1 ਵਜੇ ਤੱਕ ਸਾਡੇ ਚੁੱਲ੍ਹੇ ਤੇ ਛਾਂ ਹੁੰਦੀ ਹੈ, ਧੁੱਪ ਨਹੀਂ ਆਉਂਦੀ ਹੈਗੀ। ਤੇ 12-1 ਵਜੇ ਤੱਕ ਆਰਾਮ ਨਾਲ ਬੰਦਾ ਚੁੱਲ੍ਹੇ ਤੇ ਕੰਮ ਕਰ ਸਕਦਾ। ਇਸ ਕਰਕੇ ਮੈਂ ਚੁੱਲ੍ਹੇ ਤੇ ਸਬਜ਼ੀ ਬਣਾ ਲਈ ਹੈ ਤੇ ਦੁਪਹਿਰਾਂ ਦੀ ਰੋਟੀ ਸਵੇਰੇ ਬਣਾ ਲਈ, ਸਬਜ਼ੀ ਹੁਣ ਬਣਾ ਲਈ ਹੈ, ਤੜਕਾ ਲਗਾ ਦਿੱਤਾ। ਤੇ ਹੁਣ ਮੈਂ ਲੱਗੀ ਮਹਿੰਦੀ ਲਾਉਣ। ਹੁਣ ਮਹਿੰਦੀ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ, ਮਹਿੰਦੀ ਮੈਂ ਫਿਰ ਲਾਉਂਦੀ ਵੀ ਰਹਿੰਦੀ ਹਾਂ, ਪਰ ਮੈਨੂੰ ਮਹਿੰਦੀ ਦਾ ਬਹੁਤ ਜ਼ਿਆਦਾ ਸ਼ੌਂਕ। ਹੁਣ ਸਾਉਣ ਮਹੀਨਾ ਤਾਂ ਮਹਿੰਦੀ ਜ਼ਰੂਰ ਲਾਉਣੀ ਚਾਹੀਦੀ ਆ। ਤੇ ਹੁਣ ਮੈਂ ਲਗਾਉਂਦੀ ਹਾਂ ਮਹਿੰਦੀ। ਲਓ ਜੀ, ਫਾਈਨਲੀ ਮਹਿੰਦੀ ਮੇਰੀ ਲੱਗ ਚੁੱਕੀ ਆ। ਤੇ ਡਿਜ਼ਾਈਨ ਵਗੈਰਾ ਮੈਨੂੰ ਨਹੀਂ ਇੰਨੇ ਆਉਂਦੇ ਹੈਗੇ ਤੇ ਮੈਂ ਥੋੜ੍ਹਾ ਜਿਹਾ ਮਾੜਾ ਮੋਟਾ ਜਿਹਾ ਪਾ ਲਿਆ ਵਾ। ਤੇ ਸਿੱਧੇ ਹੱਥ ਤੇ ਮੈਂ ਇਸ ਕਰਕੇ ਨਹੀਂ ਲਗਾਈ ਕਿਉਂਕਿ ਕੱਪੜੇ ਧੋਈਦੇ ਆ ਤੇ ਫਿਰ ਉੱਤਰ ਛੇਤੀ ਜਾਂਦੀ ਆ। ਤੇ ਬੈਕ ਸਾਈਡ ਜਿਹੜੀ ਆ ਉਹ ਮੈਂ ਜ਼ਿਆਦਾ ਲਾਉਂਦੀ ਆ ਤੇ ਸਿੱਧੇ ਹੱਥ ਤੇ ਮੈਂ ਬਹੁਤ ਘੱਟ ਲਾਉਂਦੀ ਆ। ਉੱਦਾਂ ਲਗਾਵਾਂਗੀ ਟਾਈਮ ਮਿਲਿਆ ਤੇ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਮੇਰੀ ਮਹਿੰਦੀ ਕਿੱਦਾਂ ਦੀ ਲੱਗੀ ਤੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ।
ਲਓ ਜੀ, ਕਦੀ ਕਦੀ ਤਾਂ ਮਿਹਨਤ ਵੀ ਰੰਗ ਲਾ ਦਿੰਦੀ ਹੈ। ਤੇ ਵੇਖ ਸਕਦੇ ਇੰਨੀ ਪਾਲਕ ਹੋਈ ਆ, ਪਰ ਮੱਛਰ ਜਿਹੜਾ ਨਾ ਕੱਟਦਾ ਜਾਂਦੇ ਆ, ਮੱਛਰ ਬਹੁਤ ਜ਼ਿਆਦਾ। ਇਸ ਕਰਕੇ ਵੇਖੋ, ਇਹ ਵੀ ਪਾਲਕ ਜਿਹੜੀ ਨਾ ਖਰਾਬ ਜਿਹੀ ਹੋ ਗਈ, ਕਾਲੀ ਹੋ ਗਈ ਆ। ਤੇ ਇਹ ਵਾਲੇ ਮੈਂ ਲਾਏ ਸਵੰਜਣੇ ਦੇ ਬੂਟੇ, ਇਹ ਬੀਜ ਵਗੈਰਾ ਲਗਾਇਆ ਸੀ ਤੇ ਉੱਗਿਆ ਸਵੰਜਣਾ, ਜਿਹਦਾ ਅਚਾਰ ਬਣਾਈਦਾ। ਤੇ ਨਾਲੇ ਵੇਖੋ ਮੇਰਾ ਮਹਿੰਦੀ ਦਾ ਰੰਗ ਕਿੰਨਾ ਚੜਿਆ ਹੋਇਆ। ਤੇ ਇਹਦੇ ਵੀ ਥੱਲੇ ਮੂਲੀ ਵਾਂਗੂ ਪੈਦਾ ਹੁੰਦਾ ਵਾ ਤੇ ਫਿਰ ਮੂਲੀ ਪੁੱਟ ਕੇ ਵਗੈਰਾ ਤੇ ਫਿਰ ਅਚਾਰ ਪਾਈਦਾ ਇਹਦਾ। ਤੇ ਬੀਜਿਆ ਕਾਫੀ ਸੀ ਤੇ ਥੋੜ੍ਹੇ ਥੋੜ੍ਹੇ ਬੂਟੇ ਉੱਗੇ ਆ। ਚਲੋ ਥੋੜ੍ਹੀ ਬਹੁਤੀ ਮਿਹਨਤ ਨੇ ਰੰਗ ਲਾਇਆ।
ਬਹੁਤ ਵਧੀਆ ਲੱਗਦੇ ਤੇ ਨਿੱਕੇ ਨਿੱਕੇ ਪੱਤੇ। ਤੇ ਪਾਲਕ ਵਗੈਰਾ ਵੀ ਕਾਫੀ ਹੋਈ ਆ। ਇੱਧਰ ਵੀ ਮੈਂ ਫੁੱਲ ਵਗੈਰਾ ਲਾ ਦਿੱਤੇ ਆ, ਥੋੜ੍ਹੀ ਪਾਲਕ ਵਿੱਚ ਫੁੱਲ ਵਗੈਰਾ। ਤਾਂ ਮਿਰਚਾਂ ਦੇ ਬੂਟੇ ਕਾਫੀ ਵੱਡੇ ਹੋਏ ਤੇ ਇਹ ਇੱਕ ਦਿਨ ਮੱਝ ਖਾ ਗਈ ਤੇ ਹੁਣ ਦੁਬਾਰਾ ਤੋਂ ਫੇਰ ਗਰੋ ਕੀਤਾ ਇਹਨੇ ਫੇਰ।
ਤੇ ਇੱਧਰ ਦੇਖੋ ਫੇਰ ਜਿਹੜਾ ਕੇਲੇ ਵਗੈਰਾ ਲੱਗ ਗਏ ਨੇ। ਅੱਗੇ ਦੋ ਥੰਮ ਲੱਗੇ ਸੀ ਤੇ ਹੁਣ ਫੇਰ ਦੁਬਾਰਾ ਤੀਸਰਾ ਥੰਮ ਲੱਗ ਗਿਆ। ਬਹੁਤ ਵਧੀਆ ਲੱਗਣ ਡਿਆ, ਹਵਾ ਚੱਲਣ ਡਈ ਆ। ਛੋਟੇ ਜਿਹੇ ਤੋਂ ਕਿੰਨਾ ਵੱਡਾ ਵੇਖੋ ਬਣ ਗਿਆ।
ਤੇ ਲਓ ਜੀ, ਇਹ ਸੀ ਅੱਜ ਦਾ ਛੋਟਾ ਜਿਹਾ ਬਲੌਗ। ਉਮੀਦ ਆ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਇਆ ਹੋਵੇਗਾ। ਪਸੰਦ ਆਇਆ ਹੋਵੇਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਜਿਹੜੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀਆਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਮਿਲਾਂਗੇ, ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।